ਵਾ। ਇੱਧਰ ਵੀ ਤੁਹਾਨੂੰ ਦਿਖਾਉਂਦੇ ਆ ਵਿਊ। ਆ ਵੇਖੋ ਸੜਕ, ਆ ਸਾਰੀ ਸੜਕ ਜਿਹੜੀ ਆ ਪੁਲੀਆਂ ਟੁੱਟ ਗਈਆਂ ਪਾਣੀ ਦੇ ਨਾਲ। ਆ ਤੁਸੀਂ ਵੇਖ ਸਕਦੇ ਹੋ ਦੋਸਤੋ ਪਾਣੀ ਕਿੱਦਾਂ ਆ ਰਿਹਾ ਵਾ, ਤੇ ਆ ਗੱਡੀਆਂ ਵੀ ਜਿਹੜੀਆਂ ਲੰਘਦੀਆਂ ਪਈਆਂ ਨੇ, ਪਰ ਬਹੁਤ ਰਿਸਕ ਆ, ਨਹੀਂ ਆਉਣਾ ਚਾਹੀਦਾ ਇੱਧਰ ਕਿਉਂਕਿ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਮਾਨ ਛੇ ਸੌ ਨੱਬੇ YouTube channel ਤੇ। ਤੇ ਦੋਸਤੋ ਅੱਜ ਤੁਹਾਨੂੰ ਅਸੀਂ ਦੱਸਣ ਜਾ ਰਹੇ ਹਾਂ ਕਿ ਗੁਰਦਾਸਪੁਰ ਅੰਬ ਘੱਲੂਘਾਰਾ ਸਾਹਿਬ ਉਧਰ ਦੇ ਜਿਹੜੇ ਮੁਕੇਰੀਆਂ ਵੱਲ ਜਿੰਨੇ ਵੀ ਹੈਗੇ ਨੇ ਪਿੰਡ, ਉਧਰ ਵੀ ਵਾਹਵਾ ਹੀ ਪਾਣੀ ਦੀ ਜਿਹੜੀ ਆ ਮਾਤਰਾ ਵੱਧ ਚੁੱਕੀ ਆ। ਤੇ ਆਹ ਵੇਖੋ ਇੱਧਰ ਵੀ ਵਾਹਵਾ ਹੀ ਉੱਦਾਂ ਪਾਣੀ ਆ ਲਾਗੇ ਛਾਗੇ ਆ ਸੜਕਾਂ ਤੋਂ ਜਿੱਦਾਂ ਕਿੱਦਾਂ ਪਾਣੀ ਜਾ ਰਿਹਾ ਆ, ਬਹੁਤ ਪਾਣੀ ਜਿਹੜਾ ਵੱਧ ਚੁੱਕਾ।
ਸੜਕ ਟੁੱਟ ਗਈ ਆ।
ਸੜਕ ਫਿਰ ਉੱਦਾਂ ਵਿੱਚੋਂ ਟੁੱਟ ਟੁੱਟ ਗਈ ਹੋਣੀ। ਹਾਂਜੀ ਭਾਜੀ, ਕੀ ਹਾਲ ਜੇ?
ਭਾਜੀ ਠੀਕ ਆ।
ਕਿੱਦਾਂ ਪਾਣੀ ਦਾ ਆਨੰਦ ਲੈ ਰਹੇ ਹੋ ਕਿ ਜਾਂ ਕਿੱਦਾਂ?
ਪਾਣੀ ਦਾ ਮਜ਼ੇ ਲੈਣ ਦੇ, ਮਜ਼ੇ ਕੇ।
ਮਜ਼ੇ ਕਾਹਦੇ ਕਹਿ ਹੈ?
ਮਜ਼ੇ ਕਰਦੇ, ਕਈ ਲੋਕ ਡੁੱਬ ਗਏ, ਕਈ ਰਹਿ ਗਏ।
ਹਾਂ,
ਆਹੋ, ਉਹ ਬੰਦੇ ਬੜਾ ਜੀ ਬੜਾ।
ਵਾਹਵਾ ਹੀ ਨੁਕਸਾਨ ਹੋਇਆ। ਹਾਂ, ਆਹ ਗੁੱਜਰਾਂ ਦੀਆਂ ਮੱਝੀਆਂ ਇਹ ਸਾਰੇ ਮਤਲਬ ਪਾਣੀ ਵੇਖ ਕੇ ਆਉਂਦੇ।
ਆ ਬੰਦੇ ਵੇ ਵੇਖ ਕੇ ਆਉਂਦੇ ਵੇ। ਪਾਣੀ ਵੇਖ ਕੇ। ਨਹਿਰ ਟੁੱਟ ਗਈ ਸੜਕ।
ਇੱਧਰ ਜ਼ਿਆਦਾ ਪਾਣੀ ਹੈ, ਅੱਗੇ ਹੋਰ ਜ਼ਿਆਦਾ। ਭਾਜੀ ਕਹਿ ਰਹੇ ਨੇ ਬਹੁਤ ਜ਼ਿਆਦਾ ਪਾਣੀ ਵੱਧ ਚੁੱਕਾ ਆ। ਆ ਸਾਰਾ ਇੱਧਰ ਛੰਭ ਆ ਜੀ, ਆ ਸਾਰਾ ਦੇਖੋ ਜੀ, ਇੱਧਰ ਬਹੁਤ ਜ਼ਿਆਦਾ ਪਾਣੀ ਜਿਹੜਾ ਦਿਨੋਂ ਦਿਨ ਵੱਧ ਗਿਆ ਆ। ਬਾਕੀ ਘਰਾਂ ਦੇ ਵਿੱਚ ਵੀ ਪਾਣੀ ਬਹੁਤ ਗਿਆ ਵਾ, ਕਾਫੀ ਨੁਕਸਾਨ ਜਿਹੜੇ ਹੋਏ ਆ, ਡੰਗਰ ਵੱਛੇ ਵੀ ਕਾਫੀ ਜਿਹੜੇ ਆ ਰੁੜ ਚੁੱਕੇ ਆ ਲੋਕਾਂ ਦੇ। ਦੇਖੋ ਲੋਕੀ ਲੰਘਦੇ ਪਏ ਆ, ਪਰ ਦਿੱਕਤ ਆ ਰਹੀ ਆ। ਅੱਗੇ ਕਹਿੰਦੇ ਇੱਕ ਤੋਂ ਵੀ ਜ਼ਿਆਦਾ ਆ ਪਾਣੀ। ਉਹ ਸਾਹਮਣੇ ਤੁਹਾਨੂੰ ਬੱਚੇ ਨਜ਼ਰ ਆਉਣ ਡੇ ਆ, ਖੇਡਦੇ ਪਏ ਆ, ਨਜ਼ਾਰੇ ਲੈਣ ਡੇ ਆ, ਪਰ ਉਹਨਾਂ ਨੂੰ ਕੀ ਪਤਾ ਵੀ ਇਹ ਸਾਡੇ ਲਈ ਨੁਕਸਾਨ ਹੋ ਰਿਹਾ ਜਾਂ ਕੀ ਹੋ ਰਿਹਾ, ਕਿਉਂਕਿ ਬੱਚੇ ਦੇ ਬੱਚੇ ਹੁੰਦੇ ਆ ਨਾ। ਇੱਧਰ ਕਿਹੜੇ ਕਿਹੜੇ ਪਿੰਡ ਅੱਗੇ ਪੈਂਦੇ ਆ? ਕਿਹੜੇ ਕਿਹੜੇ ਪਿੰਡ ਅੱਗੇ ਪੈਂਦੇ ਆ?
ਪਿੰਡ ਘੱਲੂਘਾਰੇ ਤੋਂ ਗਾੜੀ, ਘੱਲੂਘਾਰੇ ਤੋਂ ਗਾੜੀ ਗੁਰਨੌ।
ਹਾਂਜੀ,
ਹੋਰ ਸੈਦੋਵਾਲ।
ਅੱਛਾ ਅੱਛਾ, ਉਧਰ ਵੀ ਪਾਣੀ ਵਾਹਵਾ ਹੀ ਆ।
ਉਧਰ ਵੀ ਬੜਾ।
ਕੋਟਲੀ ਤੋਂ ਅਗਲੇ ਪਾਸੇ
ਆਹੋ ਕਹਿਣ ਦੇ।
ਆ, ਇੱਥੋਂ ਅਗਲੇ ਪਾਸੇ ਜ਼ਿਆਦਾ ਆ। ਚੱਲੀਏ ਵੇਖ ਆਈਏ, ਵੇਖ ਆਈਏ।
ਜ਼ਿਆਦਾ ਹੋਣਾ ਹੈਂ।
ਹਾਂਜੀ ਦੋਸਤੋ, ਇੱਥੋਂ ਨਾ ਬੰਦੇ ਕਹਿ ਰਹੇ ਨੇ ਕਿ ਉੱਦਾਂ ਪਾਣੀ ਥੋੜਾ ਘਟਿਆ ਵਾ ਤੇ ਅੱਗੇ ਪਾਣੀ ਉਸ ਤੋਂ ਜ਼ਿਆਦਾ ਆ। ਬਾਕੀ ਬਾਈਕ ਵਗੈਰਾ ਲੰਘਦੀ ਪਈ ਆ, ਗੱਡੀਆਂ ਲੰਘਦੀਆਂ ਪਈਆਂ ਨੇ, ਤੁਸੀਂ ਜਾ ਸਕਦੇ ਜੇ ਅੱਗੇ। ਅੱਗੇ ਤੇ ਪਹਿਲਾਂ ਕਾਫੀ ਪਾਣੀ ਸੀਗਾ ਤੇ ਉੱਥੋਂ ਅੱਗੇ ਨਹੀਂ ਸੀ ਜਾਇਆ ਜਾ ਸਕਦਾ। ਤੇ ਹੁਣ ਆਪਾਂ ਤੁਹਾਨੂੰ ਅੱਗੇ ਦਾ ਵੀ ਵਿਊ ਵਿਖਾ ਕੇ ਲਿਆਉਂਦੇ ਆ ਵੀ ਅੱਗੇ ਕੀ ਹੋਣ ਡਿਆ, ਕਿੱਦਾਂ ਪਾਣੀ ਜਾਣ ਡਿਆ ਵਾ, ਕਿਉਂਕਿ ਇਹ ਜਿੰਨਾ ਵੀ ਏਰੀਆ ਨਾ ਸਾਰਾ ਛੰਭ ਦਾ ਏਰੀਆ ਵਾ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਅੱਗੇ ਦਾ ਵਿਊ ਕੀ ਆ ਉਧਰ ਦਾ। ਹਾਂਜੀ ਦੋਸਤੋ, ਆ ਤੁਹਾਨੂੰ ਹੁਣ ਅੱਗੇ ਦਾ ਆਪਾਂ ਵਿਊ ਦਿਖਾ ਰਹੇ ਆ, ਅੱਗੇ ਕਿੱਦਾਂ ਪਾਣੀ ਜਿਹੜਾ ਵਾ ਆ ਰਿਹਾ ਤੇ ਸੜਕਾਂ ਵੀ ਜਿਹੜੀਆਂ ਪਾਣੀ ਦੀ ਲਪੇਟ ਵਿੱਚ ਆ ਕੇ ਟੁੱਟ ਗਈਆਂ ਨੇ। ਤੁਸੀਂ ਆਹ ਦੇਖ ਸਕਦੇ ਹੋ ਜੀ, ਆ ਦੇਖੋ ਪਾਣੀ ਕਿੰਨੀ ਸਪੀਡ ਦੇ ਨਾਲ ਜਿਹੜਾ ਵਾ ਆ ਰਿਹਾ ਵਾ। ਇੱਧਰ ਵੀ ਤੁਹਾਨੂੰ ਦਿਖਾਉਂਦੇ ਆ ਵਿਊ। ਆ ਵੇਖੋ ਸੜਕ, ਆ ਸਾਰੀ ਸੜਕ ਜਿਹੜੀ ਆ ਪੁਲੀਆਂ ਟੁੱਟ ਗਈਆਂ ਪਾਣੀ ਦੇ ਨਾਲ, ਬਹੁਤ ਨੁਕਸਾਨ ਜਿਹੜਾ ਹੋ ਰਿਹਾ ਵਾ। ਆ ਸਾਰੀਆਂ ਪੁਲੀਆਂ ਟੁੱਟ ਗਈਆਂ। ਆ ਵੇਖੋ ਜੀ, ਆ ਵੇਖੋ ਇੱਧਰ ਦੀ ਤੇ ਆਉਣਾ ਵੀ ਹੁਣ ਔਖਾ ਹੋ ਜਾਊਗਾ, ਹੌਲੀ ਹੌਲੀ ਸਾਰੀ ਜਾਊਗੀ ਇਹ।
ਹਾਂ, ਹੋਈ ਗਿਆ।
ਇੱਧਰ ਹੀ ਰਹੀਂ, ਇੱਧਰ ਹੀ ਰਹੀਂ, ਕਿਤੇ ਆ ਵਿੱਚੋਂ ਨਾ ਟੁੱਟ ਜੇ। ਹਾਂ
ਨਹੀਂ ਨਹੀਂ, ਇਹ ਨਹੀਂ ਗਈ, ਜਿੰਨੇ ਜਾਣੇ ਸੀ ਚਲ ਗਈ ਆ।
ਹੂੰ ਜਾ ਸਕ ਜਾ ਸਕਦੀ ਆ ਹੋਰ, ਪਰ ਨੁਕਸਾਨ ਆ। ਜੇ ਕੋਈ ਆਉਂਦਾ ਹੁੰਦਾ ਹੁੰਦਾ ਗੱਡੀ ਗੁੱਡੀ ਤੇ ਜਾਂ ਕੋਈ ਮੋਟਰਸਾਈਕਲ ਤੇ ਆਉਂਦਾ ਹੁੰਦਾ ਤੇ ਉਹ ਕੰਮ ਖਰਾਬ ਹੀ ਨਾ ਉਹਦੇ ਲਈ ਹੈ। ਹਾਂ, ਝਰਨੇ ਬਣਾ ਛੱਡੇ ਪਾਣੀ ਨੇ। ਆ ਤੁਸੀਂ ਵੇਖ ਸਕਦੇ ਹੋ ਦੋਸਤੋ ਪਾਣੀ ਕਿੱਦਾਂ ਆ ਰਿਹਾ ਵਾ ਤੇ ਆ ਗੱਡੀਆਂ ਵੀ ਜਿਹੜੀਆਂ ਲੰਘਦੀਆਂ ਪਈਆਂ ਨੇ, ਪਰ ਬਹੁਤ ਰਿਸਕ ਆ, ਨਹੀਂ ਆਉਣਾ ਚਾਹੀਦਾ ਇੱਧਰ ਕਿਉਂਕਿ ਬਹੁਤ ਔਖਾ ਹੋ ਗਿਆ ਵਾ। ਹੌਲੀ ਹੌਲੀ ਸੜਕ ਜਿਹੜੀ ਆ ਸਾਰੀ ਟੁੱਟ ਵੀ ਸਕਦੀ ਆ ਕਿਉਂਕਿ ਸੜਕ ਦੇ ਵਿੱਚ ਤੇੜਾਂ ਬਹੁਤ ਜ਼ਿਆਦਾ ਵਾ। ਆ ਵੇਖੋ, ਆਉਣ ਜਾਣ ਵਾਲਿਆਂ ਨੂੰ ਦਿੱਕਤ ਤਾਂ ਜ਼ਰੂਰ ਹੁੰਦੀ ਪਈ ਆ।
ਪਾਣੀ ਕਿੰਨਾ ਠੰਡਾ ਹੈ।
ਪਾਣੀ ਬੜਾ ਠੰਡਾ, ਉਹ ਉੱਥੇ ਗੱਲ ਹੈ।
ਇਹ ਕਦੋਂ ਕਿਤੇ ਟੁੱਟਿਆ? ਇਹ ਕਦੋਂ ਕਿਤੇ ਟੁੱਟਾ ਹੈ?
ਪਤਾ ਨਹੀਂ ਕਦੋਂ ਆਣਾ ਟੁੱਟਿਆ। ਫਿਰ ਰਾਤ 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 ਦਾ ਹੋਣਾ ਕਿਤੇ।
ਰਾਤ ਟੁੱਟਾ ਕਿ ਹੁਣ? ਮੈਨੂੰ ਤਾਂ ਹੁਣ ਲੱਗਦਾ ਵਾ।
ਰਾਤ ਨਹੀਂ, ਉਹ ਇਹ ਹੁਣ ਟੁੱਟਾ ਕਿਤੇ।
ਹੈਂ, ਆਹ ਵਾਲਾ।
ਆਹੋ, ਬਾਕੀ ਰਾਤ ਦਾ ਟੁੱਟਾ।
ਹਾਂ, ਅੱਛਾ।